ਕਰੀਐ। ਊਠਤ ਬੈਠਤ ਹਰ ਹਰ ਧਿਆਈਐ, ਅਨਿ ਦਿਨ ਸੁਕ੍ਰਿਤ ਕਰੀਐ, ਅਨਿ ਦਿਨ ਸੁਕ੍ਰਿਤ ਕਰੀਐ।
ਗੁਰ ਪੂਰੈ ਕਿਰਪਾ ਧਾਰੀ, ਗੁਰ ਪੂਰੈ ਕਿਰਪਾ ਧਾਰੀ।
ਪ੍ਰਭ ਪੂਰੀ ਲੋਚ ਹਮਾਰੀ, ਪ੍ਰਭ ਪੂਰੀ ਲੋਚ ਹਮਾਰੀ।
ਧਾਰੀ, ਗੁਰ ਪੂਰੈ ਕਿਰਪਾ ਧਾਰੀ।
ਸੁਕ੍ਰਿਤ ਕਰੀਐ। ਧਰਮ ਕੀ ਪੌੜੀ ਕੋ ਵਡਭਾਗੀ ਪਾਏ। ਉਸਤਤ ਕਰੋ ਸਦਾ ਪ੍ਰਭ ਆਪਣੇ। ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ। ਬਿਘਨ ਬਿਨਾਸਨ ਸਭ ਦੁਖ ਨਾਸਨ।
ਨਾਮ ਦ੍ਰਿੜਾਇਆ,
ਦ੍ਰਿੜਾਇਆ। ਹੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ।
ਗੁਰ ਪੂਰੈ ਕਿਰਪਾ ਧਾਰੀ।
ਪ੍ਰਭ ਪੂਰੀ ਲੋਚ ਹਮਾਰੀ, ਪ੍ਰਭ ਪੂਰੀ ਲੋਚ ਹਮਾਰੀ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਗੁਰਚਰਨ ਸਿੰਘ ਜੀ, ਭਾਈ ਨਰਿੰਦਰ ਸਿੰਘ ਜੀ ਰਾਮਾ ਮੰਡੀ ਵਾਲੇ, ਜਿਨ੍ਹਾਂ ਨੂੰ ਆਪ ਜੀ ਨੂੰ ਗੁਰਬਾਣੀ ਦਾ ਰਸ ਭਿੰਨਾ ਕੀਰਤਨ ਸਰਵਣ ਕਰਵਾ ਕੇ ਨਿਹਾਲ ਕੀਤਾ। ਆਓ ਹੁਣ
ਵਾਹਿ ਖਾਲਸਾ, ਵਾਹਿ ਫਤਿਹ। Avtar Singh Maharaj YouTube live ਹੈ। ਤਪ ਸਥਾਨ ਨਿਰਮਲ ਕੁਟੀਆ ਜੋਹਲਾਂ ਜਿੱਥੇ ਹਫ਼ਤਾਵਾਰ ਸਮਾਗਮ ਚੱਲ ਰਿਹਾ, ਔਰ ਦਰਸ਼ਨ ਕਰੀਏ। ਤਪ ਸਥਾਨ ਸਥਾਨਕ ਦੇ ਬ੍ਰਹਮ ਗਿਆਨੀ ਸ਼੍ਰੀਮਾਨ ਬਾਬਾ ਸੰਤ ਸਿੰਘ ਜੀ ਅਤੇ ਬ੍ਰਹਮ ਗਿਆਨੀ ਸ਼੍ਰੀਮਾਨ ਗਿਆਨ ਸਿੰਘ ਜੀ, ਪ੍ਰਬੰਧਕ ਬਾਬਾ ਜੀਤ ਸਿੰਘ ਜੀ।
ਸਭ ਤੋਂ ਵੱਡੇ ਭਾਗ।
ਧੰਨ ਧੰਨ ਭਾਗ ਤੇਰਾ ਭਗਤ ਜਨਾ। ਧੰਨ ਧੰਨ ਭਾਗ ਤੇਰਾ ਸੰਤ ਜਨਾ। ਧੰਨ ਧੰਨ ਭਾਗ ਤੇਰਾ ਸੰਤ ਜਨਾ, ਜੋ ਹਰ ਜਸ ਸ਼ਰਵਣੀ ਸੁਣਤਿਆ। ਜੋ ਹਰ ਜਸ ਸ਼ਰਵਣੀ ਸੁਣਤਿਆ, ਜੋ ਹਰ ਜਸ ਸ਼ਰਵਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਾਧੂ ਅਰਸ਼ਦੀਪ ਜੀ, ਨਿਰਮਲ ਕੁਟੀਆ ਜੌਲਾਂ ਵਾਲੇ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਸੰਤ ਤੇ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਆਪੇ ਆਪ ਆਪੇ ਆਪ ਆਪੇ ਆਪ ਆਪੇ ਆਪ ਗਰੀਬ ਨਿਵਾਜਾ। ਤੁਮ ਹੋ ਸਭ ਰਾਜਨ ਕੇ ਰਾਜਾ, ਤੁਮ ਹੋ, ਤੁਮ ਹੋ, ਤੁਮ ਹੋ, ਤੁਮ ਹੋ ਸਭ ਰਾਜਨ ਕੇ ਰਾਜਾ। ਆਪੇ ਆਪ ਆਪੇ ਆਪ ਆਪੇ ਆਪ ਰਾਜਨ ਕੇ ਰਾਜਾ।
ਇਹ ਨਹੀਂ ਪਾਉਂਦੇ ਕੱਪੜਾ ਆਨਾ ਦੇਖ ਲੈ ਸਮਝੇ ਤਾਂ ਕਰਦੇ।
ਹਰ ਪਰਾ ਮੈਂ ਆਨ ਦੁਆਰ ਤੁਹੀ, ਹਰ ਪਰਾ ਮੈਂ ਆਨ ਦੁਆਰ ਤੁਹੀ। ਤੁਮ ਹੋ, ਤੁਮ ਹੋ, ਤੁਮ ਹੋ ਰਾਜਾ। ਆਪੇ ਆਪ, ਆਪੇ ਆਪ ਤੁਮ ਹੋ ਸਭ ਰਾਜਨ ਕੇ ਰਾਜਾ, ਤੁਮ ਹੋ, ਤੁਮ ਹੋ। ਪ੍ਰਿਤਪਾਰਾ, ਤੁਮ ਸਾਹਿਬ ਮੈਂ ਕਿੰਕਰ ਥਾਰਾ, ਤੁਮ ਸਾਹਿਬ ਮੈਂ ਕਿੰਕਰ ਥਾਰਾ। ਆਪਣਾ ਜਾਨ ਕਰੋ ਪ੍ਰਿਤਪਾਰਾ, ਤੁਮ ਸਾਹਿਬ ਮੈਂ ਕਿੰਕਰ ਥਾਰਾ। ਤੁਮ ਤੁਮ ਹੋ, ਤੁਮ ਹੋ, ਤੁਮ ਹੋ ਸਭ ਰਾਜਨ ਕੇ ਰਾਜਾ। ਆਪੇ ਆਪ, ਆਪੇ ਆਪ, ਆਪੇ ਆਪ, ਆਪੇ ਆਪ, ਆਪੇ ਆਪ ਗਰੀਬ ਨਿਵਾਜਾ। ਤੁਮ ਹੋ ਸਭ ਰਾਜਨ ਕੇ ਰਾਜਾ, ਤੁਮ ਹੋ, ਤੁਮ ਹੋ। ਦਾਸ ਜਾਨ ਦੇ ਹਾਥ ਉਬਾਰੋ, ਹਮਰੇ ਸਭ ਬੈਰੀਅਨ ਸੰਘਾਰੋ।
ਹਮਾਰੇ ਸਭ ਬੈਰੀਅਨ ਸੰਘਾਰੋ। ਦਾਸ ਜਾਨ ਦੇ ਹਾਥ ਉਬਾਰੋ, ਹਮਾਰੇ ਸਭ ਬੈਰੀਅਨ ਸੰਘਾਰੋ, ਹਮਾਰੇ ਸਭ ਬੈਰੀਅਨ ਸੰਘਾਰੋ। ਤੁਮ ਹੋ, ਤੁਮ ਹੋ, ਤੁਮ ਹੋ, ਤੁਮ ਹੋ, ਸਭ ਰਾਜਨ ਕੇ ਰਾਜਾ। ਆਪੇ ਆਪ, ਆਪੇ ਆਪ, ਆਪੇ ਆਪ, ਆਪੇ ਆਪ, ਆਪੇ ਆਪ ਗਰੀਬ ਨਿਵਾਜਾ। ਤੁਮ ਹੋ ਸਭ ਰਾਜਨ ਕੇ ਰਾਜਾ। ਤੁਮ ਹੋ, ਤੁਮ ਹੋ, ਤੁਮ ਹੋ, ਤੁਮ ਹੋ। ਵਾਹਿਗੁਰੂ।
ਜੋ ਸੰਗਤਾਂ ਦੀ ਸੇਵਾ ਕਰਦੇ ਹਨ, ਆਪਣੇ YouTube channel ਤੇ Facebook channel ਤੇ ਸਾਰਾ ਪ੍ਰੋਗਰਾਮ ਲਾਈਵ ਦਿਖਾ ਰਹੇ ਹਨ। ਸੋ ਸੰਗਤਾਂ ਦੇਸ਼ ਵਿਦੇਸ਼ ਘਰ ਬੈਠੇ ਗੁਰੂ ਪਿਆਰੀ ਸਾਧ ਸੰਗਤ ਜੀ ਲਾਹਾ ਪ੍ਰਾਪਤ ਕਰ ਰਹੀਆਂ ਹਨ। ਪਰ ਸਾਨੂੰ ਇਹਨਾਂ ਦਾ ਬੜਾ ਘਾਟਾ ਹੈ, ਕਿਉਂਕਿ ਸੰਗਤ ਫਿਰ ਘਰੇ ਬੈਠੀ ਆਨੰਦ ਲੈਂਦੀ ਹੈ, ਇੱਥੇ ਦੀਵਾਨ 'ਚ ਸੰਗਤ ਘਟ ਜਾਂਦੀ ਹੈ। ਚਲੋ ਇਹਨਾਂ ਦਾ ਧੰਨਵਾਦ, ਫ੍ਰੀ ਸੇਵਾ ਕਰਦੇ ਹਨ। ਸੰਤ ਬਾਬਾ ਜੀਤ ਸਿੰਘ ਮਹਾਰਾਜ ਜੀ ਦਾ ਇਹਨਾਂ ਦਾ ਗੂੜਾ ਪ੍ਰੇਮ ਹੈ। ਸੋ ਹੁਣ ਗੁਰੂ ਪਿਆਰੀ ਸਾਧ ਸੰਗਤ ਜੀ ਢਾਡੀ ਦਰਬਾਰ ਸਜੇਗਾ। ਭਾਈ ਵੀਰ ਸਿੰਘ ਜੀ ਪਤਾਰੇ ਵਾਲੇ ਆਪ ਜੀ ਨੂੰ ਗੁਰ ਇਤਿਹਾਸ ਢਾਡੀ ਵਾਰਾਂ ਰਾਹੀਂ ਸਰਵਣ ਕਰਵਾ ਕੇ ਨਿਹਾਲ ਕਰਨਗੇ। ਸੋ ਆਪਾਂ ਉਹਨਾਂ ਪਾਸੋਂ ਪ੍ਰੇਮ ਤੇ ਸ਼ਰਧਾ ਨਾਲ ਗੁਰ ਇਤਿਹਾਸ ਸਰਵਣ ਕਰਨਾ ਹੈ ਜੀ। ਢਾਡੀ ਵੀਰ ਸਿੰਘ ਜੀ ਪਤਾਰੇ ਵਾਲੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਥਿਰ ਕਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਆਨੰਦ ਗੁਣ ਦਾਨ ਗੁਰੂ ਗਰੀਬ ਨਵਾਜ, ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ।
ਪੁੰਨਿਆ ਦਾ ਚੰਨ ਜਿਵੇਂ ਚੜ੍ਹਿਆ ਆਕਾਸ਼ ਵਿੱਚ,
ਹਾਂ, ਪੁੰਨਿਆਂ ਦਾ ਚੰਨ ਜਿਵੇਂ ਚੜ੍ਹਿਆ ਆਕਾਸ਼ ਬੈਠਾ।
ਪੁੰਨਿਆ ਦਾ ਚੰਨ ਜਿਵੇਂ ਚੜ੍ਹਿਆ ਆਕਾਸ਼ ਵਿੱਚ,
ਹਾਂ, ਪੁੰਨਿਆਂ ਦਾ ਚੰਨ ਜਿਵੇਂ ਚੜ੍ਹਿਆ ਆਕਾਸ਼ ਬੈਠਾ। ਹੋਇਆ ਹੈ ਉਜਾਲਾ ਅੱਜ ਜਗ ਵਿੱਚ ਨੂਰ ਦਾ, ਹੋਇਆ ਹੈ ਉਜਾਲਾ ਅੱਜ ਜਗ ਵਿੱਚ ਨੂਰ ਦਾ।
ਮਾਤਾ ਜੀ ਦੀ ਗੋਦ ਵਿੱਚ ਸੋਭਦਾ ਹੈ ਲਾਲ ਸੋਹਣਾ।
ਹਾਂ, ਮਾਤਾ ਜੀ ਦੀ ਗੋਦ ਵਿੱਚ ਸੋਮਦਾ ਹੈ ਲਾਲ ਸੋਹਣਾ।
ਹਾਂ, ਮਾਤਾ ਜੀ ਦੀ ਗੋਦ ਵਿੱਚ ਸੋਭਦਾ ਹੈ ਲਾਲ।
ਵਿੱਚ ਸੋਮਦਾ ਹੈ ਲਾਲ ਸੋਹਣਾ।
ਹਾਂ ਜੇ
ਜ਼ਾਲਮ ਹੈ ਜਮਾਨਾ ਅੱਜ ਵੇਖਣੇ ਨੂੰ ਝੂਰਦਾ, ਸਾਰਾ ਹੀ ਜਮਾਨਾ ਜਿਹਨੂੰ ਵੇਖਣੇ ਨੂੰ ਝੂਰਦਾ।
ਫੁੱਲ,
ਕਲੀਆਂ ਨੇ ਫੁੱਲ ਫੁੱਲ ਗੀਤ ਗਾਏ।
ਹਾਂ, ਫੁੱਲਾਂ ਉੱਤੇ ਕਲੀਆਂ ਨੇ ਫੁੱਲ ਫੁੱਲ ਗੀਤ ਗਾਏ।
ਆ ਫੁੱਲਾਂ ਤੇ ਕਲੀਆਂ ਨੇ ਫੁੱਲ ਫੁੱਲ ਗੀਤ ਗਾਏ।
ਹਾਂ, ਫੁੱਲਾਂ ਜਿਹਾ ਮੁਖੜਾ ਵੇਖਿਆ
ਮੁਖੜਾ ਵੇਖਿਆ ਹਜ਼ੂਰ ਦਾ, ਫੁੱਲਾਂ ਜਿਹਾ ਮੁਖੜਾ ਵੇਖਿਆ ਹਜ਼ੂਰ ਦਾ।
ਬਾਬਲਾ ਜੀ ਪੰਛੀਆਂ ਨੇ ਆਲਣੇ ਚੋਂ ਅੱਖ ਖੋਲੀ।
ਆ ਬਾਬਲਾ ਜੀ ਪੰਛੀਆਂ ਨੇ ਆਲਣੇ ਚੋਂ ਅੱਖ ਖੋਲੀ। ਹੋ ਹੋ ਬਾਬਲਾ ਜੀ ਪੰਛੀਆਂ ਨੇ
ਆਲਣੇ ਚੋਂ ਅੱਖ ਖੋਲੀ, ਫੁੱਲਾਂ ਜਿਹਾ ਮੁਖੜਾ
ਵੇਖਿਆ ਹਜ਼ੂਰ ਦਾ, ਫੁੱਲਾਂ ਜਿਹਾ ਮੁਖੜਾ ਵੇਖਿਆ ਹਜ਼ੂਰ ਦਾ, ਹਜ਼ੂਰ ਦਾ।
ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੰਦਗੀ ਵਾਲੇ ਜ਼ੋਰਾਵਰ ਸਿੰਘ ਦਾ ਪ੍ਰਕਾਸ਼ ਦਿਹਾੜਾ ਨਿਰਮਲ ਕੁਟੀਆ ਜੋਹਲਾਂ ਦੀਆਂ ਸੰਗਤਾਂ ਮਨਾ ਰਹੀਆਂ ਆ। ਇਹ ਜਗਤ ਸਰਾਂ ਮੁਸਾਫਰਾਂ ਦੀ, ਇਹ ਜਗਤ ਸਰਾਂ ਮੁਸਾਫਰਾਂ ਦੀ, ਰਾਤ ਕੱਟ ਪ੍ਰਭਾਤ ਤਿਆਰ ਹੋਣਾ। ਕੱਚ ਦੇ ਕੇ ਸੱਚ ਖਰੀਦ ਲਈਏ, ਕੱਚ ਦੇ ਕੇ ਸੱਚ ਖਰੀਦ ਲਈਏ, ਰੋਜ਼ ਰੋਜ਼ ਨਹੀਂ ਇਹ ਵਪਾਰ ਹੋਣਾ। ਮਾਇਆ ਮੋਹਣੀ ਨੇ ਜੱਗ ਨੂੰ ਮੋਹ ਲਿਆ ਹੈ, ਮਾਇਆ ਮੋਹਣੀ ਨੇ ਜੱਗ ਨੂੰ ਮੋਹ ਲਿਆ ਹੈ, ਮਾਇਆ ਧਾਰੀਆਂ ਅੰਤ ਖੁਆਰ ਹੋਣਾ। ਜਿਨ੍ਹਾਂ ਜਪਿਆ ਨਾਂ ਨਾ ਪਰਮਾਤਮਾ ਦਾ, ਮਾਇਆ ਸਣੇ ਮੂਧੇ ਭਾਰ ਹੋਣਾ। ਸਭੇ ਜਾਵਣੇ ਛੱਡ ਆਨੰਦ ਇੱਥੇ, ਇਹੋ ਲਾਹਾ ਜਹਾਨ ਤੋਂ ਖੱਟਣਾ ਏ। ਸੱਚਖੰਡ ਗੁਰੂ ਦਰਬਾਰ ਹਾਜ਼ਰੀਆਂ ਲਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਸੂਰਮਾ ਤੇ ਦਾਨ ਕਰਨ ਵਾਲੀ, ਭਗਤ ਸੂਰਮਾ ਤੇ ਦਾਨ ਕਰਨ ਵਾਲੀ, ਵਿਰਲੀ ਲਾਲ ਮਾਤਾ ਪੈਦਾ ਕਰੇ ਕੋਈ ਕੋਈ। ਹਰ ਕੋਈ ਆਪਣੀ ਪੰਡ ਨੂੰ ਚੁੱਕਦਾ ਹੈ, ਪੰਡ ਕਿਸੇ ਦੀ ਸੀਸ ਤੇ ਧਰੇ ਕੋਈ ਕੋਈ। ਮਿੱਠਾ ਬੋਲਿਆਂ ਦੁਨੀਆ ਖੁਸ਼ ਹੁੰਦੀ, ਕੌੜਾ ਬੋਲਿਆਂ ਕਿਸੇ ਦਾ ਜਰੇ ਕੋਈ ਕੋਈ।
ਗੁਰੂ ਰੂਪ ਖਾਲਸਾ ਜੀ, ਦਸਮ ਪਾਤਸ਼ਾਹ ਮਿਹਰਾਂ ਦੇ ਦਾਤੇ, ਦਇਆ ਦੇ ਸਮੁੰਦਰ, ਜਿਨ੍ਹਾਂ ਨੇ ਗੱਦੀ ਤੇ ਬੈਠਦਿਆਂ ਹੀ ਐਲਾਨ, ਪਾਤਸ਼ਾਹ ਜੀ ਨੇ ਪਵਿੱਤਰ ਧਰਤੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਇੱਕ ਛਾਉਣੀ ਦੀ ਸ਼ਕਲ ਵਿੱਚ ਅਨੰਦਪੁਰ ਸਾਹਿਬ ਦਾ ਨਕਸ਼ਾ ਬਦਲ ਦਿੱਤਾ। ਇਸੇ ਧਰਤੀ ਤੇ ਹੀ ਜੋਰਾਵਰ ਤੇ ਫਤਿਹ ਸਿੰਘ ਹੋਰ ਇਹਨਾਂ ਦੇ ਵੀਰਾਂ ਦਾ ਅਵਤਾਰ ਧਾਰਿਆ। ਉਸ ਸਮੇਂ ਦੇ ਲਾਈਨਾਂ ਨੂੰ, ਉਸ ਸਮੇਂ ਦੇ ਨਕਸ਼ਿਆਂ ਨੂੰ ਢਾਡੀ ਜਥਾ ਸਿੱਖ ਸੰਗਤਾਂ ਦੇ ਸਾਹਮਣੇ ਇਸ ਤਰ੍ਹਾਂ।
ਹੋ ਹੋ ਹੋ।
ਅਨੰਦਪੁਰ ਦੀਏ ਸੋਹਣੀਏ ਧਰਤੀਏ ਨੀ, ਅਨੰਦਪੁਰ ਦੀਏ ਸੋਹਣੀਏ ਧਰਤੀਏ ਨੀ, ਕਰਾਂ ਸਿਜਦਾ ਸੌ ਸੌ ਵਾਰ ਤੈਨੂੰ।
ਅਨੰਦਪੁਰ ਦੀਏ ਸੋਹਣੀਏ ਧਰਤੀਏ ਨੀ, ਹਾਂ ਧਰਤੀਏ ਨੀ, ਅਨੰਦਪੁਰ ਦੀਏ ਸੋਹਣੀਏ ਧਰਤੀਏ ਨੀ, ਕਰਾਂ ਸਿਜਦਾ ਸੌ ਸੌ ਵਾਰ ਤੈਨੂੰ ਹੋ।
ਜੋਰਾਵਰ ਦਾ ਜਿੱਥੇ ਪ੍ਰਕਾਸ਼ ਹੋਇਆ, ਪ੍ਰਕਾਸ਼ ਹੋਇਆ, ਪ੍ਰਕਾਸ਼ ਹੋਇਆ, ਜੋਰਾਵਰ ਦਾ ਜਿੱਥੇ ਸੀ ਪ੍ਰਕਾਸ਼ ਹੋਇਆ, ਕੀਤਾ ਰੋਸ਼ਨ ਹੈ ਵਿੱਚ ਸੰਸਾਰ ਤੈਨੂੰ।
ਜੋਰਾਵਰ ਦਾ ਜਿੱਥੇ ਪ੍ਰਕਾਸ਼ ਹੋਇਆ, ਪ੍ਰਕਾਸ਼ ਹੋਇਆ, ਪ੍ਰਕਾਸ਼ ਹੋਇਆ, ਕੀਤਾ ਰੋਸ਼ਨ ਹੈ ਵਿੱਚ ਸੰਸਾਰ ਤੈਨੂੰ।
ਮਾਤਾ ਜੀਤ ਕੌਰ ਦੀ ਕੁੱਖ ਨੂੰ, ਮਾਤਾ ਜੀਤ ਕੌਰ ਦੀ ਕੁੱਖ ਨੂੰ ਭਾਗ ਲੱਗੇ ਤੇ ਭਾਗਾਂ ਭਰੀ ਬਣਾਇਆ ਕਰਤਾਰ ਤੈਨੂੰ। ਮਾਤਾ ਜੀਤ ਕੌਰ ਦੀ ਕੁੱਖ ਨੂੰ ਭਾਗ ਲੱਗੇ, ਭਾਗ ਲੱਗੇ ਹੋ, ਭਾਗ ਲੱਗੇ। ਮਾਤਾ ਜੀਤ ਕੌਰ ਦੀ ਕੁੱਖ ਨੂੰ ਭਾਗ ਲੱਗੇ, ਭਾਗਾਂ ਭਰੀ ਬਣਾਇਆ ਕਰਤਾਰ ਤੈਨੂੰ।
ਜੀਤ ਕੌਰ ਦੀ ਕੁੱਖ ਨੂੰ, ਜੀਤ ਕੌਰ ਦੀ ਕੁੱਖ ਨੂੰ ਭਾਗ ਲੱਗੇ, ਭਾਗਾਂ ਭਰੀ ਬਣਾਇਆ ਕਰ ਹੋ।
ਬਾਂਸੀ ਉੱਚੀ ਹੋਵੇ ਜੱਗ ਅੰਦਰ ਹੋ, ਜੱਗ ਅੰਦਰ ਹੋ, ਜੱਗ ਅੰਦਰ ਸੋਢੀ ਬਾਂਸੀ ਉੱਚੀ ਹੋਵੇ ਜੱਗ ਅੰਦਰ, ਮਿਲਦਾ ਰਹੇਗਾ ਸਦਾ ਸਤਿਕਾਰ ਤੈਨੂੰ।
ਸੋਢੀ ਬਾਂਸੀ ਉੱਚੀ ਹੋਵੇ ਜੱਗ ਅੰਦਰ, ਓ ਜੱਗ ਅੰਦਰ, ਸੋਢੀ ਬਾਂਸੀ ਉੱਚੀ ਹੋਵੇ ਜੱਗ ਅੰਦਰ, ਮਿਲਦਾ ਰਹੇਗਾ ਸਦਾ ਸਤਿਕਾਰ ਤੈਨੂੰ, ਮਿਲਦਾ ਰਹੇਗਾ ਸਦਾ ਸਤਿਕਾਰ ਤੈਨੂੰ।
ਕਰੇ ਨਾ ਕੁਰਹਿਤ ਕੋਈ, ਕਰੇ ਨਾ ਕੋਈ, ਦਰ ਖੁੱਲ ਜਾਂਦੇ ਕਰਾਮਾਤ ਦੇ। ਵੀਰ ਗੁਰੂ ਕਹੇ ਰੂਪ ਮੇਰਾ ਖਾਲਸਾ, ਵੀਰ ਗੁਰੂ ਕਹੇ ਰੂਪ ਮੇਰਾ ਖਾਲਸਾ, ਫਤਿਹ ਵੀ ਹੈ ਉਸ ਦੀ, ਫਤਿਹ ਵੀ ਹੈ ਉਸ ਦੀ ਤੇ ਉਸੇ ਦਾ ਹੈ ਖਾਲਸਾ। ਵਾਰ ਵਾਰ ਫਤਿਹ ਬੁਲਾਵੇ ਤੇਰਾ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਵੀਰ ਸਿੰਘ ਜੀ ਪਤਾਰੇ ਵਾਲੇ, ਜਿਨ੍ਹਾਂ ਨੇ ਆਪ ਜੀ ਨੂੰ ਸਾਹਿਬਜ਼ਾਦਾ ਜੋਰਾਵਰ ਸਿੰਘ ਜੀ ਦਾ ਇਤਿਹਾਸ ਸਰਵਣ ਕਰਵਾ ਕੇ ਨਿਹਾਲ ਕੀਤਾ ਹੈ। ਜੋਹਲਾਂ ਵਾਲੇ ਆਪ ਜੀ ਨੂੰ ਗੁਰਬਾਣੀ ਵਿਚਾਰ ਦੁਆਰਾ ਨਿਹਾਲ ਕਰਨਗੇ। ਆਓ ਉਹਨਾਂ ਪਾਸੋਂ ਗੁਰਬਾਣੀ ਦੇ ਵਿਚਾਰ ਸਰਵਣ ਕਰੀਏ। ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਮਾਇਆ ਦੇਣ ਦੀ ਖੇਚਲਾ ਨਹੀਂ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ।